Jalandhar cantt railway station ਦੇ ਉੱਤੇ ਧਰਨਾ ਦੇਣ ਗਏ ਕਿਸਾਨ ਮਨਜੀਤ ਰਾਏ ਤੇ ਉਹਨਾਂ ਦੇ ਸਾਥੀਆਂ ਨੂੰ ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ। ਤਾਂ ਕਿਸਾਨਾਂ ਨੂੰ ਡਿਟੇਨ ਕਰਨ ਤੋਂ ਬਾਅਦ ਡੀਸੀਪੀ ਨਰੇਸ਼ ਡੋਗਰਾ ਦਾ ਵੱਡਾ ਬਿਆਨ ਸਾਹਮਣੇ ਆਇਆ। ਤਾਂ ਉਹਨਾਂ ਦਾ ਕਹਿਣਾ ਕਿ ਕਿਸਾਨਾਂ ਨੂੰ ਬਾਹਰ ਸ਼ਾਂਤਮਈ ਪ੍ਰਦਰਸ਼ਨ ਕਰਨ ਦੇ ਲਈ ਕਿਹਾ ਗਿਆ ਸੀ, ਪਰ ਉਹਨਾਂ ਨੇ ਰੇਲਵੇ ਸਟੇਸ਼ਨਾਂ ਤੇ ਜਾ ਕੇ ਟਰੈਕ ਤੇ ਬੈਠਣ ਸ਼ੁਰੂ ਕਰ ਦਿੱਤਾ ਹੈ। ਤੇ ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਟਰੈਕ ਤੇ ਬੈਠਣ ਤੇ ਕਿਸਾਨ ਅੜਦੇ ਨੇ, ਜਿਸ ਦੇ ਚੱਲਦਿਆਂ ਕਿ ਕਿਸਾਨਾਂ ਨੂੰ ਡਿਟੇਨ ਕਰਨਾ ਪਿਆ। ਤਾਂ 5 ਦਸੰਬਰ ਦੱਸ ਦਈਏ ਕਿ ਅੱਜ ਕਿਸਾਨਾਂ ਦੇ ਵੱਲੋਂ ਰੇਲ ਰੋਕੋ ਅੰਦੋਲਨ ਦੀ ਕਾਲ ਦਿੱਤੀ ਜਾਂਦੀ ਹੈ, ਜਿਸ ਦਰਮਿਆਨ ਸਥਿਤੀ ਤਣਾਅਪੂਰਨ ਨਜ਼ਰ ਆਈ ਹੈ। ਇਸ ਨੂੰ ਰੋਕਣ ਦੇ ਲਈ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਕਈ ਵੱਡੇ ਆਗੂਆਂ ਨੂੰ ਡਿਟੇਨ ਕਰ ਲਿਆ ਗਿਆ ਹੈ। ਤੇ ਅੱਜ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਦੇਸ਼ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਰੇਲਾਂ ਰੋਕੀਆਂ ਜਾ ਰਹੀਆਂ ਨੇ, ਤਾਂ Jalandhar ਦੇ ਵਿੱਚ ਸਥਿਤੀ ਤਣਾਅਪੂਰਨ ਬਣਦੀ ਹੋਈ ਵਿਖਾਈ ਦੇ ਰਹੀ ਹੈ, ਜਿੱਥੇ ਕਿਸਾਨ ਆਗੂਆਂ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ।
ਮੇਰੀ ਜਥੇਬੰਦੀ ਦੇ ਮੇਨ ਆਗੂ ਸਾਰੇ ਹੀ, ਸਤਨਾਮ ਸਿੰਘ ਸਾਹਨੀ, ਸਾਡਾ ਦਵਿੰਦਰ ਸਿੰਘ ਸੰਧੂ, ਜਿਹੜਾ ਸੰਧਵਾਂ ਤੋਂ ਹੈ, ਸਾਹਨੀ ਸਾਹਿਬ ਸਾਹਨੀ ਤੋਂ ਨੇ, ਹੁਸ਼ਿਆਰਪੁਰ ਤੋਂ ਗੁਰਵਿੰਦਰ ਸਿੰਘ ਖੰਗੂੜਾ, ਸਾਡੇ ਪਾਲਾ ਮੌਲੀ ਸਾਡਾ।
ਰਵੱਈਏ ਤੋਂ ਕੀ ਸਪਸ਼ਟ ਹੁੰਦਾ ਹੈ?
ਦੇਖੋ, ਸਰਕਾਰ ਦਾ ਰਵੱਈਆ ਇੱਥੇ ਸਪਸ਼ਟ ਹੈ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ 2025 ਹੈ, ਇਹ ਕੇਂਦਰ ਨੇ ਲਿਆਂਦਾ ਹੈ। ਅਸੀਂ ਕੇਂਦਰ ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹਾਂ ਸਾਰੇ, ਪਰ ਇਹ ਜਿਹੜੀ ਪੰਜਾਬ ਸਰਕਾਰ ਅੱਜ ਕੇਂਦਰ ਦੇ ਨਾਲ ਖੜੀ ਹੈ ਡਟ ਕੇ। ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ ਹੈ, ਇਹਨੇ ਸਾਰਿਆਂ ਤੇ ਇਫੈਕਟ ਕਰਨਾ, ਪੂਰੇ ਪੂਰੇ ਦੇ ਪੂਰੇ ਭਾਰਤ ਤੇ ਇਫੈਕਟ ਕਰਨਾ। ਔਰ ਇਹ ਮੈਂ ਇਹ ਕਹਾਂਗਾ ਦਾਅਵੇ ਨਾਲ, ਅੱਜ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਵੀਰ ਖੜੇ ਆ, ਇਹਨਾਂ ਦੇ ਘਰਾਂ ਦੇ, ਇਹਨਾਂ ਦੇ ਮੀਟਰ ਇਹਨਾਂ ਦੇ ਵੀ ਲੱਗਣੇ ਆ, ਇਹਨਾਂ ਤੇ ਵੀ ਇਫੈਕਟ ਹੋਣਾ ਹੈ।
ਇੱਕ ਸਵਾਲ ਹੈ, ਸਰਕਾਰ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਬੈਠ ਕੇ ਗੱਲ ਹੋ ਜਾਣੀ ਚਾਹੀਦੀ ਸੀ ਇਦਾਂ ਦੀ ਜਦੋਜਹਿਦ ਤੋਂ ਬਿਨਾਂ? ਕੀ ਪਹਿਲਾਂ ਕੋਸ਼ਿਸ਼ ਕੀਤੀ ਗਈ ਹੈ?
ਅਸੀਂ ਬੜੀ ਕੋਸ਼ਿਸ਼ ਕੀਤੀ ਆ ਸਰਕਾਰ ਨੂੰ, ਅਸੀਂ ਪੀਸੀ ਕਰਕੇ ਪਹਿਲਾਂ ਵਾਰਨ ਕੀਤਾ, ਫਿਰ ਮੰਗ ਪੱਤਰ ਦਿੱਤੇ ਆ ਪਿੱਛੇ ਪਹਿਲੀ ਤਰੀਕ ਨੂੰ ਕਿ ਸਰਕਾਰ ਨੂੰ ਕਿਹਾ ਵੀ ਕੋਈ ਗੱਲ ਕਰੋ, ਦੱਸੋ, ਤੁਸੀਂ ਆਪਣਾ ਪੱਖ ਸਪਸ਼ਟ ਕਰੋ, ਨਹੀਂ ਵੀ ਮੀਟਿੰਗ ਕਰਨੀ, ਪਰ ਜਿਹੜੀ ਰਾਏ ਮੰਗੀ ਗਈ ਆ ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਆਪਣਾ ਉੱਤੇ ਰਾਏ ਸਪਸ਼ਟ ਕਰੇ, ਆਪਣਾ ਪੱਖ ਸਪਸ਼ਟ ਕਰੇ। ਪਰ ਇਹਦਾ ਮਤਲਬ ਇਹ ਰਲੀ ਹੋਈ ਆ ਪੂਰੀ ਦੀ ਪੂਰੀ। ਅੱਜ ਸਾਬਤ ਹੋ ਰਿਹਾ ਜਿਸ ਢੰਗ ਨਾਲ ਫੋਰਸਾਂ ਲਾਈਆਂ ਗਈਆਂ, ਅੱਜ ਜਿਸ ਢੰਗ ਨਾਲ ਸਾਡੇ ਸਾਥੀਆਂ ਨੂੰ ਡਿਟੇਨ ਕੀਤਾ ਗਿਆ, ਅੱਜ ਇਹ ਸਪਸ਼ਟ ਹੋ ਰਿਹਾ ਕਿ ਪੰਜਾਬ ਸਰਕਾਰ ਜਿਹੜੀ ਆ, ਇਹ ਡਟ ਕੇ ਕੇਂਦਰ ਸਰਕਾਰ ਨਾਲ ਖੜੀ ਆ, ਪੰਜਾਬ ਦੇ ਲੋਕਾਂ ਨਾਲ ਨਹੀਂ ਖੜੀ।
ਸੰਖਿਆ ਤੁਹਾਡੀ ਘੱਟ ਹੈ ਨਾ, ਫਿਰ ਕਹਿਣਗੇ ਕਿਸਾਨ ਨੇਤਾ ਨੇ, ਕਿਸਾਨ ਤਾਂ ਖੇਤਾਂ 'ਚ ਕੰਮ ਕਰਦਾ ਪਿਆ ਵਾ।
ਇਨੀ ਰੋਕ ਲਏ, ਸਾਰੇ ਘਰਾਂ 'ਚ ਡਿਟੇਨ ਕੀਤੇ ਹੋਏ, ਸਾਡੇ ਬਲਾਕ ਪ੍ਰਧਾਨ, ਸਾਡੇ ਸਰਕਲ ਪ੍ਰਧਾਨ, ਸਾਡੇ ਜਿਹੜੇ ਪਿੰਡਾਂ ਦੀ ਇਕਾਈ ਦੇ ਪ੍ਰਧਾਨ, ਉਹ ਤੱਕ ਤਾਂ ਰੋਕੇ ਹੋਏ ਆ। ਅਸੀਂ ਸਵੇਰੇ ਅੰਧੇਰੇ ਨਿਕਲ ਗਏ ਸੀ ਰਾਤ 12 ਵਜੇ ਘਰਾਂ ਤੋਂ, ਤਦ ਅਸੀਂ ਇੱਥੇ ਪਹੁੰਚ ਸਕੇ ਆ। ਸਵੇਰੇ ਤੜਕੇ 3:30, 3 ਵਜੇ ਜਾ ਕੇ ਸਾਰੇ ਦੇ ਸਾਰੇ ਡਿਟੇਨ ਕਰ ਲਏ ਆ। ਸੋ ਅਸੀਂ ਇਸ ਕਰਕੇ ਸਾਥੀ ਥੋੜੇ ਆ ਸਕੇ, ਅਜੇ ਆਉਂਦੇ ਆ ਕੋਈ ਵਿੱਚ ਦੀ ਘੁੰਮ ਘੁੰਮ ਕੇ ਗਲੀਆਂ ਦੇ, ਅਜੇ ਪਿੰਡਾਂ ਵਿੱਚ ਦੀ ਘੁੰਮ ਕੇ।
ਅਪੀਲ ਤੇ ਸਰਕਾਰ ਨੂੰ ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਸੀਂ ਆਪਣੀ ਸਰਕਾਰ ਦਾ ਜਿਹੜਾ ਪੱਖ ਆ ਸਪਸ਼ਟ ਕਰੋ ਕਿ ਤੁਸੀਂ ਜਿਹੜਾ ਬਿਜਲੀ ਸੋਧ ਬਿੱਲ 2025 ਉਹਦੇ ਪੱਖ 'ਚੋਂ ਕਿ ਉਹਦੇ ਅਗੇਂਸਟ ਹੋ। ਤੁਸੀਂ ਇਹਦਾ ਮਤਲਬ ਲੋਕਾਂ ਦੀਆਂ ਜੇਬਾਂ ਤੇ ਡਾਕਾ ਮਰਾਉਣਾ ਚਾਹੁੰਦੇ ਹੋ, ਤੁਸੀਂ ਇਹਨੂੰ ਨਿੱਜੀਕਰਨ ਵੱਲ ਲਿਜਾਣਾ ਚਾਹੁੰਦੇ ਹੋ, ਇਹਦਾ ਮਤਲਬ ਤੁਸੀਂ ਸ਼ਾਮਲ ਹੋ ਨਿੱਜੀਕਰਨ ਦੇ ਵਿੱਚ। ਸੋ ਇਹ ਆਪਣਾ ਪੱਖ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸਾਡੀ ਬੇਨਤੀ ਆ, ਆਪਣਾ ਪੱਖ ਸਪਸ਼ਟ ਕਰੋ। ਤੇ ਤੁਹਾਡੇ ਲਈ ਲੜ ਰਹੇ ਆ, ਇਹ ਪੰਜਾਬ ਲਈ ਲੜ ਰਹੇ ਆ ਅਸੀਂ, ਇਹ ਕਿਸਾਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ।
ਚੀਜ਼ ਤੁਹਾਨੂੰ ਲੱਗਦਾ ਕਿਸਾਨ ਤੇ ਪੁਲਿਸ ਜਿੱਦਾਂ ਇੱਕ ਦੂਜੇ ਦੇ ਆਹਮੋ ਸਾਹਮਣੇ ਹੈ, ਇਦਾਂ ਦੀਆਂ ਸਥਿਤੀਆਂ ਬਣਨੀਆਂ ਚਾਹੀਦੀਆਂ?
ਇਹ ਬਿਜਲੀ ਨੇ ਹਰ ਘਰ ਤੇ ਡਾਕਾ ਪਾਉਣਾ।
ਕਿਉਂਕਿ ਦੂਜੇ ਸੂਬਿਆਂ ਦੇ ਵਿੱਚ ਵੀ ਸੁਨੇਹਾ ਕੀ ਜਾਂਦਾ, ਕਿਸਾਨ ਤੇ ਪੁਲਿਸ ਇਸ ਤਰੀਕੇ ਦਾ ਆਹਮੋ ਸਾਹਮਣੇ?
ਦੇਖੋ, ਇਹ ਕਲੀਅਰ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਾਫ਼ ਹੈ ਭਈ ਜਿਹੜਾ ਆਹਮੋ ਸਾਹਮਣੇ ਕਰ ਰਹੇ ਸਾਨੂੰ, ਇਹ ਪੰਜਾਬ ਸਰਕਾਰ ਕਰ ਰਹੀ ਹੈ। ਇਹ ਆਪਣੀ ਡਿਊਟੀ ਕਰ ਰਹੇ, ਇਹ ਤਾਂ ਸਾਡੇ ਭਰਾ ਨੇ, ਪਰ ਅਸੀਂ ਇਹਨਾਂ ਨੂੰ ਦੱਸ ਰਹੇ ਹਾਂ ਭਈ ਤੁਹਾਡੀਆਂ ਵੀ ਜੇਬਾਂ ਤੇ ਤੁਹਾਡੇ ਘਰੀਂ ਵੀ ਸਮਾਰਟ ਮੀਟਰ ਲੱਗਣੇ ਆ। ਜਦੋਂ ਤੁਹਾਡਾ ਚਾਰਜ ਮੁੱਕਿਆ, ਉਸ ਵੇਲੇ ਬਿਜਲੀ ਗੁੱਲ ਹੋ ਜਾਣੀ, ਤੁਹਾਡੇ ਘਰ ਦੀ ਵੀ ਹੋਣੀ ਹੈ।
ਕਰੋ, ਤੁਹਾਡੇ ਤੇ ਫਿਰ ਇਹੀ ਤਾਂ ਹੀ ਪੁਲਿਸ ਖੜੀ ਹੈ ਕਿ ਲਾਅ ਐਂਡ ਆਰਡਰ ਖਰਾਬ ਕਰਨਗੇ।
ਨਹੀਂ, ਅਸੀਂ ਕੋਈ ਲਾਅ ਐਂਡ ਆਰਡਰ ਨਹੀਂ ਖਰਾਬ ਕਰਦੇ, ਅਸੀਂ ਪੀਸਫੁਲੀ ਪ੍ਰੋਟੈਸਟ ਕਰਦੇ ਹਾਂ। ਜਿੱਥੇ ਵੀ ਤੁਸੀਂ ਦੇਖੋ, ਅਸੀਂ 20 ਦੇ 21 ਦੇ ਵਿੱਚ ਅੰਦੋਲਨ ਲੜਿਆ, ਅਸੀਂ ਇੱਕ ਸਾਲ ਉੱਥੇ ਬਹਿ ਕੇ ਆਏ, ਅਸੀਂ ਪੀਸਫੁਲੀ ਪ੍ਰੋਟੈਸਟ ਕੀਤਾ, ਅਸੀਂ ਕਿਤੇ ਨਹੀਂ ਕਦੇ ਹੂਟਿੰਗ ਕੀਤੀ। ਪਰ ਜਦੋਂ ਵੀ ਹੁੰਦੀ ਆ, ਸਾਡੇ ਤੇ ਤਸ਼ੱਦਦ ਸਰਕਾਰ ਕਰਾਉਂਦੀ ਆ। ਉਦੋਂ ਵੀ ਆ ਜਿਹੜਾ ਸਾਡਾ ਪਿੱਛੇ ਮੋਰਚਾ ਚੁਕਾਇਆ, ਇਹ ਪੰਜਾਬ ਸਰਕਾਰ ਨੇ ਸਾਨੂੰ ਮੀਟਿੰਗ ਚੋਂ ਸੱਦ ਕੇ, ਧੋਖਾ ਕਰਕੇ ਸਾਨੂੰ ਚੱਕ ਕੇ, ਤਾਂ ਫਿਰ ਸਾਡੇ ਸਾਥੀਆਂ ਤੇ ਲਾਠੀਆਂ ਮਾਰੀਆਂ, ਫਿਰ ਸਾਡੀ ਚਾਹ ਪੱਤੀ ਤੱਕ ਚੱਕ ਕੇ ਲੈ ਗਏ, ਟਰਾਲੀਆਂ ਚੋਰੀ ਕਰਕੇ ਲੈ ਗਏ। ਅੱਜ ਉਹਦਾ ਨਕਸ਼ਾ ਫਿਰ ਨਜ਼ਰ ਆ ਰਿਹਾ ਸਾਹਮਣੇ ਵੀ ਅੱਜ ਵੱਡੀ ਫੋਰਸ ਲਾ ਕੇ ਤੇ ਅੱਜ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਾਰੇ ਹੀ ਸਾਥੀ ਡਿਟੇਨ ਕਰਕੇ ਇਹ ਅੱਜ ਸਾਬਤ ਕੀ ਕਰਨਾ ਚਾਹੁੰਦੇ ਆ ਭਗਵੰਤ ਮਾਨ ਜੀ?
ਸਿਸਟਮ ਨਾਲ ਲੱਗਦਾ ਕਿ ਸਮੇਂ ਨੂੰ ਦੁਹਰਾ ਰਹੀ ਹੈ।
ਇਹ ਬਿਲਕੁਲ ਆ ਜਿਹੜੇ ਭਗਵੰਤ ਮਾਨ ਜੀ, ਇਹ ਤਾਂ ਬਿਲਕੁਲ ਹੀ ਮੈਂ ਕਹਿੰਦਾ ਬੇੜਾ ਗਰਕ ਕਰਤਾ ਨਹੀਂ ਪੰਜਾਬ ਦਾ। ਕਿ ਤੁਸੀਂ ਘਰ ਤੋਂ ਖੜੇ ਤਾਂ ਦੱਸੋ ਵੀ ਤੁਸੀਂ ਪੰਜਾਬ ਨਾਲ ਖੜੇ ਹੋ ਕਿ ਕੇਂਦਰ ਨਾਲ ਖੜੇ ਹੋ?
ਤੁਸੀਂ ਮੀਟਿੰਗ ਕਹਿੰਦੇ ਰਹੇ ਹੋ, ਨਾਲ ਕਹਿੰਦੇ ਰਹੇ ਹੋ ਕਿ ਭਗਵੰਤ ਮਾਨ ਸਾਹਿਬ ਨੇ ਗੱਲਾਂ ਸੁਣ ਲਈਆਂ, ਕਿਸਾਨਾਂ ਦੇ ਹੱਕ 'ਚ ਨੇ, ਤੁਹਾਡੇ ਬਿਆਨ ਸੀਗੇ।
ਇਹ ਤਾਂ ਦੱਸੋ। ਉਹ ਬਸ ਉਹ ਗੱਲਾਂ ਹੀ ਸੁਣਦੇ ਨੇ, ਗੱਲਾਂ ਦਾ ਉਹ ਕਹਿੰਦੇ ਨੇ ਵੀ ਮੁੰਡੇ ਦੇਣੇ ਲੱਕੜ ਦੇ, ਨਾ ਹੱਸਣ ਤੇ ਨਾ ਰੋਣ। ਉਹਨੇ ਗੱਲਾਂ ਹੀ ਸੁਣਨੀਆਂ ਨੇ, ਹੋਰ ਕੁਝ ਨਹੀਂ ਕਰਨਾ, ਇਹੀ ਕੰਮ ਹੈ ਉਹਨਾਂ ਦਾ ਬਸ।